ਤੇ ਕੀ ਤੁਸੀਂ ਇੱਥੇ ਮੌਕੇ ਤੇ ਸੀ?
ਮੇਰਾ ਨਾਮ ਬਾਈ ਸਤਿੰਦਰਪਾਲ ਸਿੰਘ ਹੈ, ਮੇਰਾ ਪਿੰਡ ਹੁਸੈਨਪੁਰ ਹੈ।
ਜੀ।
ਮੈਂ ਉਹ ਪਰਲੇ ਰੋਡ ਤੇ ਜਾ ਰਿਹਾ ਸੀਗਾ, ਖੜਾ ਸੀ ਮੈਂ ਇੱਥੇ ਰੋਡ ਤੇ, ਹਲੇ ਗੱਡੀ ਰੋਕੀ ਹੋਈ ਸੀ, ਇੰਨੇ ਚ ਇੱਧਰ ਗੱਡੀ ਵੱਜੀ। ਇਹ ਗੱਡੀ ਵੱਜੀ, ਇਹ ਬਾਈ ਦੀ ਗੱਡੀ ਉਹ ਪਿੱਛੇ ਤੋਂ ਵੱਜ ਕੇ ਇੱਥੇ ਆਈ, ਇਹਨਾਂ ਦੀ ਗੱਡੀ ਵੱਜ ਕੇ ਉੱਪਰ ਰੁਕ ਗਈ।
ਕਿਹੜੀ ਗੱਡੀ?
ਇਹ ਜਿਹੜੀ i10 ਹੈ, ਇਹ ਕਿਹੜੀ ਹੈ ਗੱਡੀ ਯਾਰ? ਇਹ ਸਫਾਰੀ ਹੈ ਇਹ ਗੱਡੀ।
ਤੁਹਾਨੂੰ ਕੀ ਲੱਗਦਾ ਕਿਹਦੇ ਨਾਲ ਵੱਜੀ ਹੈ? ਪਹਿਲਾਂ ਕਿਹੜੀ ਆ ਰਹੀ ਸੀ?
ਇਹ ਜਿਹੜੀ ਸਫਾਰੀ ਗੱਡੀ ਸੀਗੀ ਤੇ ਇਹ ਜਿਹੜੀ ਛੋਟੀ ਗੱਡੀ ਹੈ, ਇਹ ਇਸ ਸਾਈਡ ਸੀਗੀ। ਸਫਾਰੀ ਇਸ ਤੋਂ ਪਰਲੇ ਬੰਨੇ ਸੀ, ਇੱਕ ਗੱਡੀ ਹੋਰ ਅੱਗੇ ਸੀ ਆ ਮੁੰਡਿਆਂ ਦੀ ਨਾਲ ਦੀ। ਕੁੱਤਾ ਉਹ ਗੱਡੀ ਮੂਹਰੇ ਆਇਆ, ਇਹਨਾਂ ਨੇ ਕੱਟ ਮਾਰ ਕੇ ਅੱਗੇ ਕਰ ਲਿਆ। ਇਹ ਜਿਹੜੀ ਸਫਾਰੀ ਵਾਲੇ ਤੋਂ ਸੰਭਲੀ ਨਹੀਂ ਗੱਡੀ, ਇਹ 'ਚ ਵੱਜਿਆ i10 'ਚ। i10 'ਚ ਵੱਜਿਆ, ਇਹ ਫੁੱਟਪਾਥ ਤੇ ਇੱਥੇ ਫਸ ਕੇ ਰੁਕ ਗਈ। ਜਦੋਂ ਵੱਜਿਆ ਉਹ ਬੰਦੇ ਦੇ ਸੱਟ ਵੱਜ ਗਈ, ਇਹਦੀ ਗੱਡੀ ਪਲਟ ਕੇ ਅੱਗੇ ਚਲੀ ਗਈ। ਇਹ ਬੰਦਾ ਠੀਕ ਸੀਗਾ, ਇਹਦੇ ਕੋਈ ਸੱਟ ਨਹੀਂ ਵੱਜੀ, ਇਹਨੂੰ ਬਾਹਰ ਇਕੱਲੇ ਨੂੰ ਕੱਢਿਆ, ਇਕੱਲਾ ਸੀ ਗੱਡੀ 'ਚ ਇਹ। ਬਟ ਇਹ ਹੁਣ ਕਹਿ ਰਿਹਾ, ਕਹਿੰਦਾ ਨਾਲ ਸੀ ਕੋਈ ਹੋਰ ਚਲਾ ਰਿਹਾ ਸੀ।
ਤੇ ਜਿਹੜਾ i10 ਦੇ ਵਿੱਚ ਕੌਣ ਕੌਣ ਸੀ?
i10 'ਚ ਲੇਡੀ ਸੀਗੀ, ਨਾਲ ਮੁੰਡਾ ਸੀਗਾ। ਵੈਸੇ ਜੋ ਉੱਥੇ ਪਤਾ ਲੱਗਿਆ ਸਾਨੂੰ ਇੰਨਾ ਕੁ ਵੀ ਮਾਂ ਬੇਟਾ ਆ ਉਹ। ਉਹ ਆਂਟੀ ਦੇ ਥੋੜੀ ਬਹੁਤੀ ਸੱਟ ਸੀ, ਪਰ ਮੁੰਡੇ ਦੇ ਸਿਰ ਤੇ ਅੱਗੇ ਜ਼ਿਆਦਾ ਸੱਟ ਸੀਗੀ, ਉਹ ਬੇਹੋਸ਼ ਹੀ ਸੀਗਾ ਉਰੇ।
ਕਿੱਥੇ ਲੈ ਗਏ ਉਹਨੂੰ?
ਉਹਨੂੰ ਇੱਥੇ ਗੱਡੀ ਵਾਲਾ ਕੋਈ ਬਾਈ ਸੀਗਾ, ਉਹ 6 ਫੇਸ ਲੈ ਕੇ ਗਏ ਆ। ਇਹਨੂੰ ਕਿਹਾ ਤਾਂ 6 ਫੇਸ ਸੀ, ਹੁਣ ਅੱਗੇ ਪਤਾ ਨਹੀਂ ਬਾਈ, 6 ਫੇਸ ਕਹਿ ਕੇ ਲੈ ਕੇ ਗਏ ਆ ਉਹ। ਮੁੜ ਕੇ ਅਸੀਂ ਗੱਡੀ ਚੋਂ ਸਮਾਨ ਕੱਢਿਆ ਸਾਰਾ ਬਾਈ ਦਾ, ਚਾਬੀ ਮੈਂ ਲੌਕ ਕਰਕੇ ਉਹਨਾਂ ਨੂੰ ਦਿੱਤੀ ਸੀਗੀ ਨਾਲ ਹੀ। ਬਾਅਦ ਚ ਪੁਲਿਸ ਵਾਲੇ ਅੰਕਲ ਆਏ, ਉਹਨਾਂ ਦਾ ਫੋਨ ਪਿਆ ਸੀ, ਫੋਨ ਵਗੈਰਾ ਬੈਗ ਵਗੈਰਾ ਕੱਢ ਕੇ ਦਿੱਤਾ ਇਹਨਾਂ ਨੇ। ਅੰਕਲ ਦੇ ਸਾਹਮਣੇ ਆਪਾਂ ਨੇ ਗੱਡੀ ਚੈੱਕ ਕੀਤੀ, ਕੁਝ ਵੀ ਨਹੀਂ ਸੀਗਾ ਗੱਡੀ 'ਚ, ਖਾਲੀ।
ਤੁਹਾਡੇ ਮੁਤਾਬਕ ਜਿਹੜੀ ਹੈ
ਇਹਦੇ ਵਿੱਚ ਬਾਅਦ ਚ ਕਿਸੇ ਨੇ ਬੀਅਰ ਦੀ ਬੋਤਲ ਸਿੱਟੀ ਹੈ ਗੱਡੀ 'ਚ।
ਤੁਹਾਨੂੰ ਗਲਤੀ ਕਿਹਦੀ ਲੱਗਦੀ ਹੈ ਅਸਲ 'ਚ?
ਗਲਤੀ ਬਾਈ ਗੱਡੀ ਇਹ ਵੀ ਤੇਜ਼ ਸੀਗੀ ਜਿਹੜੀ ਇਹ ਸਫਾਰੀ, ਇਹਦੇ ਨਾਲ ਵਾਲੀ ਗੱਡੀ ਵੀ ਤੇਜ਼ ਸੀ। B-Day ਮਨਾ ਕੇ ਆ ਰਹੇ, ਸਨਰੂਫ ਤੋਂ ਨਿਕਲੇ ਹੋਏ ਸੀ ਮੁੰਡੇ, ਪੂਰਾ ਗਾਹ ਪਾ ਰਹੇ ਸੀ ਇਹ। ਤੇ ਉਹ ਤੋਂ ਬਾਅਦ ਇਹਨਾਂ ਨੇ ਮੁੰਡਿਆਂ ਨੇ, ਉਹ ਜਿਹੜੇ ਨਾਲ ਦੇ ਸੀਗੇ ਮੁੰਡੇ, ਉਹ ਵਾਪਸ ਆਏ, ਇਹ ਗੱਡੀ ਦੀ ਨੰਬਰ ਪਲੇਟ ਪੱਟ ਲੈ ਗਏ ਇਹਦੀ ਸਫਾਰੀ ਦੀ ਆਪਣੀ ਦੀ ਵੀ ਪਛਾਣ ਨਾ ਹੋਵੇ, ਤੇ ਨਾਲ ਮੁੰਡੇ ਦਾ ਫੋਨ ਵੀ ਲੈ ਗਏ। ਪੁਲਿਸ ਨੂੰ ਦੇਖਦੇ ਹੀ ਭੱਜ ਗਏ ਉਹ। ਇਹਨੂੰ ਤਾਂ ਅਸੀਂ ਪਹਿਲਾਂ ਹੀ ਹਸਪੀਟਲ ਭੇਜਤਾ ਸੀਗਾ। ਇਹ ਗੱਡੀ ਸਰ ਦੇ ਸਾਹਮਣੇ ਚੈੱਕ ਕਰਾਈ ਆ, ਗੱਡੀ 'ਚ ਕੋਈ ਨਸ਼ੇ ਦੀ ਚੀਜ਼ ਕੁਝ ਨਹੀਂ ਸੀਗੀ। ਬਾਅਦ 'ਚ ਬਿਲਕੁਲ ਸੀਟ ਦੇ ਉੱਪਰ ਬੀਅਰ ਦੀ ਬੋਤਲ ਸਿੱਟੀ ਮਿਲੀ ਹੈ।
ਜਿਹੜੀ i10 ਹੈ, ਜਿਹੜੀ i10 ਹੈ, ਇਹਦੇ ਵਿੱਚ ਇੱਕ ਲੇਡੀ ਤੇ ਉਹਦਾ ਬੇਟਾ ਸੀ, ਉਹਨੂੰ ਸੱਟ ਲੱਗੀ ਮਤਲਬ?
i10 'ਚ। ਹਾਂਜੀ। ਉਹਦੇ ਸੱਟ ਲੱਗੀ ਆ, ਮੁੰਡੇ ਤੇ ਜ਼ਿਆਦਾ ਸੱਟ ਲੱਗੀ ਆ।
ਉਹਦੇ ਉਸ ਗੱਡੀ 'ਚ ਇੱਕੋ ਬੰਦਾ ਸੀ?
ਉਹ ਗੱਡੀ 'ਚ ਇੱਕੋ ਬੰਦਾ ਸੀ ਜਿਹੜਾ ਅਸੀਂ ਕੱਢਿਆ, ਬਟ ਉਹ ਮੁੰਡੇ ਦਾ ਕਹਿਣਾ ਵੀ ਹੈ ਸੀ ਨਾਲ, ਨਹੀਂ ਸੀ ਉਹ।
ਸਫਾਰੀ 'ਚ। ਉਹਦੇ ਕੋਈ ਸੱਟ ਪੇਟ?
ਉਹਦੇ ਕੋਈ ਸੱਟ ਫੇਟ ਨਹੀਂ, ਉਹਦੇ ਖਰੋਚ ਵੀ ਨਹੀਂ ਆਈ, ਉਹ ਠੀਕ ਹੈ ਮੁੰਡਾ ਬਿਲਕੁਲ।
ਠੀਕ। ਨਾਮ ਤੇ ਕੀ ਗੱਲ ਹੋਈ?
ਇਹ ਜੀ ਜਿੱਦਾਂ ਇਹ ਰੋਡ ਪੈਂਦਾ ਜਿਹੜਾ ਮੁੱਲਾਪੁਰ ਨੂੰ ਜਾਂਦਾ ਹਨਾ, KFC ਤੋਂ, ਖਰੜ ਤੋਂ, ਇਹ ਜਿੱਦਾਂ ਦੋ ਗੱਡੀਆਂ ਉੱਧਰ ਦੀ ਆ ਰਹੀਆਂ ਸੀਗੀਆਂ ਮੁੱਲਾਪੁਰ ਦੀ ਸਾਈਡ ਤੋਂ। ਇਹ ਦੱਸਣ ਦੇ ਮੁਤਾਬਕ ਜਿੱਦਾਂ ਇਹ ਉਹ ਜਿਹੜੀ ਗੱਡੀ ਸਫਾਰੀ ਆ, ਉਹਦੇ ਵਿੱਚ ਮੁੰਡੇ ਸੀਗੇ ਤਿੰਨ ਚਾਰ ਜਣੇ, B-Day ਮਨਾ ਕੇ ਆ ਰਹੇ ਸੀਗੇ ਤੇ i10 ਗੱਡੀ ਕਿਤੇ ਮੂਹਰੇ ਜਾ ਰਹੀ ਆ ਸੀਗੀ ਹਨਾ। ਉਹ ਜਾਂ ਤਾਂ ਉਹਨਾਂ ਦੀ ਓਵਰ ਸਪੀਡ ਸੀਗੀ, ਉਹ ਗੱਡੀ ਨੇ ਪਿੱਛੋਂ ਜਿੱਦਾਂ ਪੁਸ਼ ਕੀਤਾ ਆ, ਉਹ ਵਾਲੀ ਗੱਡੀ ਫੁੱਟਪਾਥ ਤੇ ਟੱਪ ਕੇ ਇੱਧਰ ਆ ਗਈ ਆ i10। ਉਹਦੇ ਵਿੱਚ I think ਇੱਕ ਮੁੰਡਾ ਸੀਗਾ ਤੇ ਨਾਲ ਉਹਦੀ ਮਾਤਾ ਜੀ ਆ ਸੀਗੇ ਤੇ ਉਹਨਾਂ ਦੇ ਸੱਟਾਂ ਆ ਜਿੱਦਾਂ ਕਾਫੀ ਲੱਗੀਆਂ। ਤੇ ਇਹ ਵਾਲੀ ਗੱਡੀ ਜਿਹੜੀ ਸਫਾਰੀ ਸੀਗੀ, ਇਹ ਵੀ ਪਲਟ ਕੇ ਦੂਜੀ ਸਾਈਡ ਤੇ ਚਲ ਗਈ। ਤੇ ਇਹ ਵਾਲਾ ਮੁੰਡਾ ਤਾਂ ਇੱਥੇ ਮੌਕੇ ਦੇ ਉੱਪਰ ਜਿੱਦਾਂ ਵਿੱਚੋਂ ਕੱਢਿਆ ਤੇ ਉਹ ਪੁਲਿਸ ਵਾਲੇ ਆਪਣੇ ਨਾਲ ਆ ਲੈ ਗਏ ਉਹਨੂੰ।
ਤੇ ਕਿੰਨੇ ਬੰਦੇ ਸੀ ਇਹ i20 ਚ?
i10 ਦੇ ਵਿੱਚ ਦੋ ਜਣੇ ਸੀਗੇ ਜੀ।
ਸੱਟ ਪੇਟ ਵੀ ਲੱਗੀ ਉਹਨਾਂ ਦੇ?
ਹਾਂਜੀ, ਉਹਨਾਂ ਦੇ ਆ ਜੀ, ਜਿੱਦਾਂ ਗੱਡੀ ਦੇ ਵਿੱਚ ਬਲੱਡ ਵੀ ਆ ਡੁੱਲਿਆ ਹੋਇਆ ਹਨਾ। ਉਹਨਾਂ ਨੂੰ ਸ਼ਾਇਦ ਕੰਬੋਜ ਹਸਪੀਟਲ ਆ ਕੋਈ ਇੱਥੇ ਖਰੜ, ਉੱਥੇ।
ਤੁਸੀਂ ਸੀਗੇ ਮੌਕੇ ਤੇ ਉਸ ਟਾਈਮ?
ਨਹੀਂ, ਮੈਂ ਜੀ ਇਹਦਾ ਰਾਈਡ ਲੈ ਕੇ ਜਾਂਦਾ ਪਿਆ ਸੀਗਾ ਜੀ ਇੱਧਰ ਦੀ ਸਾਈਡ ਤੇ।
ਤਾਂ ਜਿਹੜੇ ਕਹਿੰਦੇ ਨੰਬਰ ਪਲੇਟਾਂ ਗੱਡੀ ਦੀਆਂ ਉਤਾਰ ਲਿੱਤੀਆਂ ਗਈਆਂ।
ਨੰਬਰ ਪਲੇਟਾਂ ਨਹੀਂ ਜੀ,
ਨਹੀਂ, ਨਹੀਂ, ਜਿਹੜੀ ਦੂਜੀ ਗੱਡੀ ਹੈ ਜਿਹਨੇ ਐਕਸੀਡੈਂਟ ਕੀਤਾ।
ਹਾਂ, ਉਹਦੀਆਂ ਜੀ ਨੰਬਰ
ਦੋ ਮੁੰਡੇ ਪੱਟ ਕੇ, ਕੋਈ ਮੁੰਡਾ ਸੀ।
ਉਹ ਪੱਟ ਕੇ ਲੈ ਗਿਆ ਜੀ।
ਮੁੰਡਾ ਇੱਕ।
ਕੌਣ ਉਹਦੇ ਨਾਲ ਸੀ?
ਉਹ ਜਿੱਦਾਂ ਕਿਤੇ ਦੋ ਗੱਡੀਆਂ ਸੀਗੀਆਂ ਸਫਾਰੀ ਦੇ ਨਾਲ।
ਸੀ ਉਹ ਦੋ।
ਉਹ ਵਾਲੀਆਂ ਗੱਡੀਆਂ ਜਿੱਦਾਂ ਪਾਲਟੀ ਕਰਕੇ ਆ ਰਿਹਾ ਸੀ, ਉਹ ਮੁੰਡਿਆਂ ਨੇ ਆ ਕਹਿੰਦੇ ਨੰਬਰ ਪਲੇਟਾਂ ਪੱਟ ਕੇ।
ਮਤਲਬ ਉਹਦੇ ਨਾਲ ਦੇ ਜਿਹੜੇ ਵਿੱਚ ਸੀ ਉਹ ਲੈ ਕੇ ਪੱਟ ਕੇ ਭੱਜ ਗਏ।
ਹਾਂਜੀ, ਹਾਂਜੀ।
ਠੀਕ ਹੈ ਜੀ।
ਕੀ ਮਾਮਲਾ ਹੋਇਆ ਜੀ?
ਅਸੀਂ ਨਾ, ਸਾਨੂੰ 112 ਤੇ ਕੰਪਲੇਂਟ ਆਈ ਸੀ ਕਿ ਤੁਰੰਤ ਪਹੁੰਚੋ, ਉੱਥੇ ਵੀ ਗੱਡੀ ਦੇ ਉੱਤੇ ਐਕਸੀਡੈਂਟ ਹੋਇਆ। ਤੇ ਅਸੀਂ ਇੱਥੇ ਗੋਪਾਲ ਸਵੀਟ ਦੇ ਲਾਗੇ ਸੀ ਤੇ ਅਸੀਂ ਮੌਕੇ ਦੇ ਉੱਤੇ ਆ ਕੇ ਪਹੁੰਚ ਗਏ। ਮੌਕੇ ਤੇ ਆ ਕੇ ਦੇਖਿਆ ਤੇ ਗੱਡੀਆਂ ਜਿਹੜੇ ਦੋ ਦੂਜੇ ਬੰਦੇ ਸੀ, ਮਾਂ ਤੇ ਪੁੱਤ, ਉਹਨਾਂ ਨੂੰ 100 ਗੱਡੀ ਮੰਗਾ ਕੇ ਅਸੀਂ 108 ਤੇ ਘੱਲਤਾ, ਹਸਪੀਟਲ ਘੱਲਤਾ। ਜਿਹੜੀ ਇਹ ਗੱਡੀ ਸੀ ਇਹ ਜ਼ਿਆਦਾ ਸੀ, ਇਹਦੇ ਵਿੱਚ ਇਹ ਗੱਡੀ ਠੀਕ ਆ, ਜਿਹੜੀ ਜ਼ਿਆਦਾ ਗੱਡੀ ਦਾ ਨੁਕਸਾਨ ਹੋਇਆ। ਤੇ ਵਿੱਚ ਉਹਦੇ ਮੁੰਡੇ ਸੀ ਦੋ ਤਿੰਨ, ਇੱਕ ਉਹ ਤੋਂ ਮੋਹਰੇ ਗੱਡੀ ਸੀ। ਉਹ ਗੱਡੀ ਵਾਲੇ ਮੁੜ ਕੇ ਫਿਰ ਵਾਪਸ ਆਏ ਆ ਤੇ ਉਹਦੇ ਚ ਪਲੇਟਾਂ ਵੀ ਪੱਟ ਕੇ ਲੈ ਗਏ। ਅਸੀਂ ਫਿਰ ਇੱਧਰ ਦੇ ਵਿੱਚ ਬਿਜੀ ਹੋ ਗਏ।
ਕਿਹੜੀ ਗੱਡੀ 'ਚੋਂ ਪਲੇਟਾਂ ਪੱਟੀਆਂ?
ਉਹ ਜਿਹੜੀ ਆ ਫੋਰਡ ਵਾਲੀ ਆ ਗੱਡੀ।
ਜਿਹੜੀ ਟਾਟਾ ਸਫਾਰੀ ਦੀ?
ਟਾਟਾ ਸਫਾਰੀ ਦੀ।
ਤੇ ਜਿਹੜੀ ਆ i20, ਇਹਦੇ ਚ i10 ਚ ਕੌਣ ਕੌਣ ਸੀ?
ਇੱਕ ਮੁੰਡਾ, ਮਾਂ ਸੀ ਤੇ ਇੱਕ ਪੁੱਤ।
ਇਹਨਾਂ ਦੇ ਵੀ ਸੱਟ ਲੱਗੀ ਹੈ?
ਇਹਨਾਂ ਦੇ ਲੱਗੀ ਸੱਟ, ਉਹਨਾਂ ਤੇ ਲੱਗਿਆ ਕੁਝ ਨਹੀਂ।
ਉਹ ਕੱਲਾ ਸੀ ਚਲਾਉਣ ਵਾਲਾ?
ਕਿਹੜਾ ਜੀ?
ਉਹ ਜਿਹੜਾ ਉਹ ਸਫਾਰੀ ਵਾਲਾ।
ਸਫਾਰੀ ਦੇ ਵਿੱਚ ਤਾਂ ਦੋ ਤਿੰਨ ਸੀ, ਤਾਂ B-Day ਮਨਾ ਕੇ ਆ ਰਹੇ ਸੀ ਤੇ ਦੋ ਗੱਡੀਆਂ ਸੀ।
ਜਿਹੜੇ ਬਾਅਦ ਚ ਨੰਬਰ ਪਲੇਟ ਪੱਟ ਕੇ ਲੈ ਗਏ?
ਜਿਹੜੇ ਨੰਬਰ ਪਲੇਟ ਪੱਟ ਕੇ ਲਏ, ਉਹਦੇ ਨਾਲ ਮੁੰਡੇ ਸੀ, ਉਹੀ ਲੈ ਕੇ ਗਏ।
ਓਕੇ।
ਸਫਾਰੀ ਉਹ।
ਮਤਲਬ ਜਿਹੜੇ ਆ ਹੁਣ ਗ੍ਰੇ ਗੱਡੀ ਵਾਲੇ i10 ਵਾਲੇ ਤੁਸੀਂ ਉੱਥੇ ਭੇਜੇ ਹਸਪਤਾਲ?
ਹਸਪਤਾਲ ਘੱਲਤੇ ਜੀ, ਉਹਦਾ ਹਸਪਤਾਲ ਪਹੁੰਚ ਗਏ।
ਇਹ ਉਦਾਂ ਠੀਕ ਹੈ ਜੀ?
ਇਹ ਨਹੀਂ, ਠੀਕ ਨਹੀਂ ਹੈਗੇ।
ਏਰੀਆ ਕਿਹਨਾਂ ਦਾ ਆਂਦਾ ਇਹ?
ਏਰੀਆ ਬਲੌਂਗੀ ਥਾਣੇ ਦਾ।
ਉਹਨਾਂ ਦੇ ਸੱਟ ਕਿੱਥੇ ਲੱਗੀ, ਕੋਈ ਦੇਖਿਆ?
ਮਤਲਬ ਇੱਥੇ ਲੱਗੀ ਹੋਈ, ਸਿਰ ਦੇ ਵਿੱਚ ਲੱਗੀ।
ਉਦਾਂ ਠੀਕ ਸੀਗੇ?
ਠੀਕ ਨਹੀਂ ਜ਼ਿਆਦਾ, ਹੁਣ ਹਸਪੀਟਲ ਜਾ ਕੇ ਪਤਾ ਲੱਗੂ, ਜ਼ਿਆਦਾ ਮਤਲਬ ਹੈ ਸੀਰੀਅਸ ਸੀ।
ਠੀਕ।